ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜੀ ਪਿੰਡ ਖਾਈ ਜੀ।
ਠੀਕ ਹੈ ਜੀ।
ਨਾਮ ਸੁਖਮੰਦਰ ਸਿੰਘ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ 94645
94645 94 250, ਠੀਕ ਹੈ।
94250। 250।
ਤੇ ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਗਿਆ।
ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ, ਠੀਕ ਹੈ ਜੀ। ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਕਿੰਨਵੇਂ ਸੂਏ ਸੂ ਰਹੀ ਹੈ ਜੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ।
ਹਾਂਜੀ।
ਠੀਕ ਹੈ। ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਦਿਨ ਜੀ ਇਹ 10 ਤਰੀਕ ਨੂੰ ਪੂਰੇ ਆ ਜੀ।
ਠੀਕ ਹੈ ਜੀ।
5-7 ਦਿਨ ਉੱਤੇ ਵੀ ਲੈ ਜੂਗੀ।
5-7 ਦਿਨ ਜਾਣੀ ਕਿ ਉੱਤੇ 10 ਤਰੀਕ ਨੂੰ ਇਹਦੇ ਦਿਨ ਪੂਰੇ ਨੇ।
ਹਾਂਜੀ, 10 ਦਿਨ ਪੂਰੇ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹ 38 39 ਕਿਲੋ ਦੁੱਧ ਚੋਇਆ ਜੀ ਇਹਨੇ।
38 39 ਕਿਲੋ।
ਹਾਂਜੀ।
ਇਸ ਵਾਰ ਉਮੀਦ ਜਾਣੀ ਕਿ ਕਹਿਣ ਦਾ ਭਾਵ 40 ਤੋਂ 42 ਦੀ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ, 40 ਤੋਂ ਬਾਅਦ ਦੇ।
ਠੀਕ ਹੈ। ਬਾਕੀ ਜਾਣੀ ਕਿ ਜਿਹੇ ਜਿਹਾ ਸਾਂਭ ਸੰਭਾਈ ਤੇ ਸਿਰ ਤੇ ਆ।
ਹਾਂਜੀ, ਬਾਕੀ ਸਾਂਭ ਸੰਭਾਈ ਆ, ਜਿਹੇ ਜਿਹਾ ਪਾਉਂਗੇ ਉਹ ਜਿਹਾ ਕੱਢ ਲੂ।
ਹੂੰ ਹੂੰ ਬਾਕੀ ਜਿੰਦ ਜਾਨ ਦੇ ਵਿੱਚ ਆ ਗਈ, ਹਾਈਟ ਕਾਫੀ ਆ ਗਈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਹੈ ਤਾਂ ਜੀ ਪੂਰੀ ਹੈ ਜੀ।
ਹਾਂਜੀ, ਮਾੜਾ ਬਰੋਬਰ ਖੜੇ ਹੋ ਜੀ ਮਾੜਾ ਜਿਹਾ ਇਹਦੇ। ਤਾਂ ਤੁਸੀਂ ਹਾਈਟ ਵਗੈਰਾ ਤੁਸੀਂ ਦੇਖ ਸਕਦੇ ਹੋ ਐਨ ਕਿ ਤੁਹਾਡਾ ਕੱਦ ਕਿੰਨਾ ਜੀ?
ਮੇਰਾ 6 ਫੁੱਟ ਕੱਦ ਹੈ ਜੀ।
ਬਾਅਦ ਤੁਸੀਂ ਦੇਖ ਸਕਦੇ ਥੋੜੀ ਜਿਹੀ ਚਿਪਦੀ, ਜਾਣੀ ਕਿ 6 ਫੁੱਟ ਵਾਂਗੂ ਕੱਦ ਹੈ ਇਹਦਾ। ਤੋਰਿਓ ਬਾਹਰ ਨੂੰ ਜੀ। ਤਾਂ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਐਨ ਠੰਡੀ ਸੀਲ ਬਰਫ ਵਰਗੀ ਹੈ। ਚੋਂਚ ਵਾਦੀ ਕਿਵੇਂ ਜੀ?
ਚਲੋ ਪੂਰੀ ਸੀਲ ਹੈ ਜੀ, ਭਾਵੇਂ ਜਵਾਕ ਚੋਈ ਜਾਣ।
ਠੀਕ ਹੈ ਜੀ। ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ, ਤੁਸੀਂ ਦੇਖ ਸਕਦੇ ਹੋ। ਲੇਵਾ ਵਗੈਰਾ ਐਨ ਇੱਕ ਨੰਬਰ, ਰਾਜੀ ਸਮੀ ਪੜੀ ਹੈ ਜਿੰਦ ਜਾਨ। ਤਾਂ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ ਜਿੰਦ ਜਾਨ ਦੇ ਵਿੱਚ ਆ। ਲੇਵਾ ਵਗੈਰਾ ਤੁਸੀਂ ਦੇਖੋ, ਐਨ ਸੋਹਣੇ ਮੁੱਠੀ ਵਾਲੇ ਥਣ ਲੱਗੇ, ਚਾਹੇ ਹੱਥੀਂ ਚੋਈ ਕਰੋ ਚਾਹੇ ਮਸ਼ੀਨੀ ਚੋਈ ਕਰੋ। ਤੁਸੀਂ ਮਿਲਕ ਵੇਨਸ ਵਗੈਰਾ ਦੇਖੋ, ਐਨ ਨਿਖੜਵੇਂ ਥਣ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਹਦਾ ਆਪਾਂ ਮੁੱਲ ਕੀ ਕਰਦੇ ਹਾਂ ਜੀ?
ਮੁੱਲ ਜੀ ਇਹਦਾ 1.55।
1.55, ਮਾਣ ਤਾਨ ਹੋ ਜੂਗਾ ਜੀ?
ਹਾਂ, ਮਾਣ ਤਾਨ ਹੋ ਜੀ।
ਠੀਕ ਹੈ ਜੀ। ਐਡਰੈਸ ਕਨਫਰਮ ਕਰਾ ਦਿਓ ਜੀ ਇੱਕ ਵਾਰੀ। ਪਿੰਡ?
ਪਿੰਡ ਖਾਈ ਜੀ।
ਪਿੰਡ ਖਾਈ, ਜ਼ਿਲ੍ਹਾ ਇਹਨੂੰ ਮੋਗਾ ਪੈ ਗਿਆ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
94645 94250।
ਠੀਕ ਹੈ ਜੀ, ਧੰਨਵਾਦ।